ਮਨ ਹੈ ਜਦੋਂ ਸ਼ਬਦ ਨੂੰ ਸੁਣਦਾ ਸੁਣਦਾ ਪੂਰਨ ਸ਼ਬਦ ਵਿੱਚ ਸਮਾ ਜਾਂਦਾ ਹੈ ਜਾਂ ਉਹਦੀ ਲਿਵ ਜੁੜ ਜਾਂਦੀ ਹੈ, ਤਾਂ ਮਨ ਜਿਹੜਾ ਆ ਫਿਰ ਵਿਚਾਰ ਫੁਰਨਿਆਂ ਦੇ ਵਿੱਚ ਨਹੀਂ ਭਟਕਦਾ। ਇਹ ਹੁੰਦਾ ਉਦੋਂ ਹੀ ਹੈ ਜਦੋਂ ਸਾਡੇ ਤੇ ਪੂਰਨ ਕਿਰਪਾ ਹੋਵੇ, ਜਦੋਂ ਸਾਡਾ ਜਪਿਆ ਹੋਇਆ ਬੋਲ ਪ੍ਰਵਾਨ ਹੋਣ ਲੱਗ ਜਾਵੇ। ਇਸ ਕਰਕੇ ਆਪਾਂ ਜਿਹੜਾ ਬੋਲਿਆ ਜਾਂਦਾ ਹਮੇਸ਼ਾ ਕਿ ਆਪਣੀ ਆਵਾਜ਼ ਨੂੰ ਸੁਣਦੇ ਹੋਏ ਅਭਿਆਸ ਕਰੋ। ਜਦੋਂ ਆਪਣੀ ਆਵਾਜ਼ ਦੇ ਨਾਲ ਪਿਆਰ ਪੈ ਜਾਏਗਾ ਨਾ, ਤਾਂ ਉਸ ਆਵਾਜ਼ ਵਿੱਚੋਂ ਜਪਿਆ ਹੋਇਆ ਗੁਰਮੰਤਰ ਸਾਨੂੰ ਸਾਡਾ ਪ੍ਰਵੇਸ਼ ਦੂਜੀ ਸੁੰਦ ਵਿੱਚ ਕਰਵਾ ਦੇਗਾ, ਜਿੱਥੇ ਵਿਚਾਰ ਫੁਰਨੇ ਨਹੀਂ ਹਨ। ਜਿੱਥੇ ਵਿਚਾਰ ਫੁਰਨਿਆਂ ਤੋਂ ਮਨ ਰਹਿਤ ਹੋ ਕੇ ਜ਼ਿਆਦਾ ਸਮਾਂ ਬੈਠਣ ਲੱਗ ਗਿਆ, ਉੱਥੇ ਅੰਦਰੋਂ ਅਨਹਦ ਬਾਣੀ ਜਿਹੜੀ ਆ ਪ੍ਰਗਟ ਹੁੰਦੀ ਆ। ਇਹ ਮਨ ਜਿਹੜਾ ਆ ਇਹ ਮਾਇਆ ਵੱਲੋਂ ਮਰ ਕੇ ਅਕਾਲ ਪੁਰਖ ਵਾਲੇ ਪਾਸੇ ਜਿਉਂਦਾ ਹੋ ਜਾਂਦਾ ਹੈ, ਜਿਹਨੂੰ ਕਹਿੰਦੇ ਆ ਮਨ ਮਾਰੇ ਧਾਤ ਮਰ ਜਾਏ, ਬਿਨ ਮੂਏ ਕੈਸੇ ਹਰ ਪਾਏ। ਕਿ ਜਦੋਂ ਆਪਾਂ ਤ੍ਰੈ ਗੁਣਾ ਵਾਲੇ ਪਾਸਿਓਂ ਅਤੀਤ ਹੋ ਕੇ ਮਰ ਕੇ ਜਦੋਂ ਸ਼ਬਦ ਵਿੱਚ ਅਭਿਆਸ ਜਿਹੜਾ ਆ ਆਪਣੀ ਲਿਵ ਜੋੜਾਂਗੇ, ਮਨ ਜਿਹੜਾ ਇੱਕ ਹੋ ਜਾਏਗਾ ਸ਼ਬਦ ਦੇ ਵਿੱਚ, ਉਦੋਂ ਜਾ ਕੇ ਕਿਹਾ ਜਾਂਦਾ ਹੈ ਕਿ ਇਹ ਜੀਵਤ ਮਰਨ ਲੱਗ ਗਿਆ ਆ, ਕਿ ਮਨ ਜਿਹੜਾ ਆ ਸਾਹਮਣੇ ਅਕਾਲ ਪੁਰਖ ਦੇ ਘਰ ਵਿੱਚ ਉਹਦਾ ਵਾਸ ਹੋਣਾ ਜਿਹੜਾ ਆ ਸ਼ੁਰੂ ਹੋ ਗਿਆ ਆ। ਇਸ ਕਰਕੇ ਇਹ ਸੇਵਾ ਨੂੰ ਆਪਾਂ ਬਹੁਤ ਹੀ ਸੀਰੀਅਸ ਹੋ ਕੇ ਕਰਨਾ ਹੁੰਦਾ ਆ, ਤਾਂ ਕਿ ਸਾਡਾ ਅੰਦਰੋਂ ਪ੍ਰੈਕਟੀਕਲ ਹੋਵੇ, ਜੋ ਅਸੀਂ ਗੁਰਬਾਣੀ ਵਿੱਚ ਪੜ੍ਹਦੇ ਹਾਂ ਉਹ ਸਾਨੂੰ ਅਨੁਭਵ ਹੋਵੇ। ਜਿਵੇਂ ਗੁਰਬਾਣੀ ਵਿੱਚ ਸਾਨੂੰ ਗੁਰੂ ਸਾਹਿਬ ਸਮਝਾਉਂਦੇ ਆ, ਸਾਹਿਬ ਭਾਵੈ ਸੇਵਕ ਸੇਵਾ ਕਰੇ, ਜੀਵਤ ਮਰੈ ਸਭ ਕੁਲ ਉਤਰੇ, ਤੇਰੀ ਭਗਤ ਨਾ ਛੋਡੂ ਕਿਆ ਕੋ ਹਸੇ। ਹੁਣ ਜਦੋਂ ਆਪਾਂ ਇੰਨਾ ਅਭਿਆਸ ਕਰਦੇ ਹਾਂ, ਨਾਲ ਦੀ ਨਾਲ ਅੰਦਰ ਪ੍ਰਵਾਹ ਚੱਲ ਪੈਂਦਾ ਕਿ ਇਹ ਕਰਨ ਦੀ ਕੀ ਲੋੜ ਆ, ਇਹ ਤਾਂ ਅਸੀਂ ਘਰੇ ਬੈਠੇ ਵੀ ਕਰ ਸਕਦੇ ਹਾਂ, ਇਹ ਤਾਂ ਪਰਸਨਲ ਭਗਤੀ ਆ, ਇਹ ਸੰਗਤ ਵਿੱਚ ਇਹ ਕੁਛ ਨਹੀਂ ਹੁੰਦਾ। ਜਾਂ ਬਾਹਰ ਜਦੋਂ ਸੰਗਤ ਜਾਂ ਲੋਕ ਸਾਡੀ ਆਵਾਜ਼ ਸੁਣਦੇ ਆ, ਉਹ ਹੈਰਾਨ ਹੁੰਦੇ ਆ, ਸਾਡੇ ਤੇ ਹੱਸਦੇ ਆ ਕਿ ਇਹ ਤੁਸੀਂ ਕਿਹੜੇ ਕੰਮਾਂ 'ਚ ਪੈ ਗਏ ਆ। ਪਰ ਗੁਰੂ ਸਾਹਿਬ ਬਚਨ ਕਰਦੇ ਆ, ਤੇਰੀ ਭਗਤ ਨਾ ਛੋਡੂ ਭਾਵੇਂ ਲੋਕ ਹੱਸੈ। ਇਹੀ ਲੋਕ ਲੱਜਾ ਹੁੰਦੀ ਆ ਜਿਹੜੀ ਸਾਨੂੰ ਨਾਮ ਨਹੀਂ ਜਪਣ ਦਿੰਦੀ। ਤੇ ਲੋਕ ਲੱਜਾ ਐਡੀ ਬੁਰੀ ਬਿਮਾਰੀ ਆ ਕਿ ਸਾਡੇ ਜਨਮ ਮਰਨ ਦਾ ਕਾਰਨ ਬਣ ਜਾਂਦੀ ਹੈ। ਸਾਡੇ ਦੁੱਖਾਂ ਕਲੇਸ਼ਾਂ ਦਾ ਸਾਨੂੰ ਸਾਰਿਆਂ ਨੂੰ ਦਿੰਦੇ ਆ, ਉਹਨਾਂ ਦਾ ਜੋ ਮੂਲ ਹੈ ਉਹ ਸ਼ੁਰੂ ਕਿੱਥੋਂ ਹੁੰਦੇ ਆ? ਇੱਕ ਫੁਰਨੇ ਤੋਂ। ਇੱਕ ਅੰਦਰ ਬੈਠੇ ਜੋ ਪੰਜ ਚੋਰ ਹਨ, ਕਾਮ, ਕ੍ਰੋਧ, ਲੋਭ, ਮੋਹ, ਹੰਕਾਰ, ਅੰਦਰੋਂ ਸਾਨੂੰ ਇੰਨਾ ਚੰਗੀ ਤਰ੍ਹਾਂ ਭਰਮ ਦੇ ਵਿੱਚ ਪਾ ਕੇ ਭਰੋਸਾ ਦਵਾ ਦਿੰਦੇ ਆ ਕਿ ਤੂੰ ਇਹੋ ਜਿਹਾ ਆ, ਤੇਰੀ ਜ਼ਿੰਦਗੀ ਵਿੱਚ ਇਹ ਹੋ ਰਿਹਾ। ਪਰ ਸਾਨੂੰ ਪਤਾ ਨਹੀਂ ਲੱਗ ਰਿਹਾ ਕਿ ਆਪਾਂ ਸ਼ਬਦ ਦਾ ਅਭਿਆਸ ਕਰਕੇ ਇਹਨਾਂ ਤੋਂ ਉੱਪਰ ਨਹੀਂ ਉੱਠ ਪਾ ਰਹੇ। ਜਿਹੜੇ ਗੁਰਮੁਖ ਉੱਪਰ ਉੱਠ ਜਾਂਦੇ ਹਨ ਉਹ ਸੂਰਮੇ ਬਣਨਾ ਸ਼ੁਰੂ ਕਰ ਦਿੰਦੇ ਹਨ, ਕਿਉਂਕਿ ਉਹਨਾਂ ਨੂੰ ਜੁਗਤ ਆ ਜਾਂਦੀ ਹੈ ਗੁਰਬਾਣੀ ਦੁਆਰਾ ਕਿ ਆਪਾਂ ਨਜਿੱਠਣਾ ਕਿੱਦਾਂ ਹੈ, ਕਿਵੇਂ ਸਾਡਾ ਖਜ਼ਾਨਾ ਲੁੱਟਿਆ ਜਾ ਰਿਹਾ ਸੀ ਤੇ ਕਿਵੇਂ ਆਪਾਂ ਹੁਣ ਉਹਦੀ ਸੰਭਾਲ ਕਰਨੀ ਸ਼ੁਰੂ ਕਰ ਦਿੱਤੀ ਹੈ।
ਅੱਗੇ ਸਾਹਿਬ ਗੁਰੂ ਗੁਰੂ ਸਾਹਿਬ ਸਮਝਾਉਂਦੇ ਆ, ਸਾਚ ਨਾਮ ਮੇਰੇ ਹਿਰਦੈ ਵਸੈ, ਜੈਸੇ ਮਾਇਆ ਮੋਹ ਪ੍ਰਾਣੀ ਗਲਤ ਰਹੇ, ਤੈਸੇ ਸੰਤ ਜਨ RAM ਨਾਮ ਰਵਤ ਰਹੇ। ਫਿਰ ਸਾਨੂੰ ਜਿਹੜਾ ਸਾਡਾ ਜੀਵਨ ਦਿਖਣ ਲੱਗ ਜਾਂਦਾ ਕਿ ਪਹਿਲਾਂ ਆਪਾਂ ਕਿਸ ਤਰ੍ਹਾਂ ਉਹੀ ਮਾਇਆ ਦੇ ਕੰਮਾਂ ਦੇ ਵਿੱਚ ਸਵੇਰੇ ਉੱਠੇ, ਕੰਮ ਦੇ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ, ਬੱਚਿਆਂ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ, ਪੜ੍ਹਾਈ, ਕਾਲਜ, ਆਪਣੀ ਨੌਕਰੀ, ਬਿਜ਼ਨਸ ਬਾਰੇ ਸੋਚਣਾ ਸ਼ੁਰੂ ਕਰ ਦਿੱਤਾ, ਸਾਰਾ ਦਿਨ ਕੱਢ ਦਿੱਤਾ, ਫਿਰ ਰਾਤ ਨੂੰ ਉਸੇ ਤੇ ਉਸੇ ਤਰ੍ਹਾਂ ਖਾਲੀ ਦੇ ਖਾਲੀ। ਜਦੋਂ ਆਪਾਂ ਅਭਿਆਸ ਕਰਨਾ ਸ਼ੁਰੂ ਕਰਦੇ ਹਾਂ, ਫਿਰ ਆਪਾਂ ਹੁਕਮ ਦੇ ਵਿੱਚ ਰਹਿ ਕੇ ਕਰਮ ਕਰਦੇ ਹਾਂ, ਫਿਰ ਸਾਨੂੰ ਜੁਗਤ ਆ ਜਾਂਦੀ ਆ। ਕਿੱਥੋਂ ਜੁਗਤ ਆਉਂਦੀ ਆ? ਜਦੋਂ ਆਪਾਂ ਗੁਰਮੁਖਾਂ ਦੀ ਸੰਗਤ ਵਿੱਚ ਆਉਂਦੇ ਹਾਂ, ਗੁਰੂ ਸਾਹਿਬ ਜੀ ਦਾ ਬਚਨ ਕਮਾਉਂਦੇ ਹਾਂ, ਉਦੋਂ ਸਾਨੂੰ ਜੁਗਤ ਆ ਜਾਂਦੀ ਆ ਤੇ ਖੇਲਣਾ ਆ ਜਾਂਦਾ ਦੁਨੀਆ ਦੇ ਵਿੱਚ ਕਿ ਆਪਾਂ ਆਪਣੇ ਘਰ ਵੀ ਵਾਪਸੀ ਕਰਨੀ ਹੈ ਤੇ ਮਾਲਕ ਵੱਲੋਂ ਬਖਸ਼ੀ ਹੋਈ ਜੋ ਕਿਰਤ ਆ, ਉਹਨੂੰ ਵੀ ਪੂਰਾ ਕਰਕੇ ਜਾਣਾ। ਗੁਰੂ ਸਾਹਿਬ ਕਦੇ ਨਹੀਂ ਕਹਿੰਦੇ ਕਿ ਤੁਸੀਂ ਇਹ ਕੰਮ ਹਮੇਸ਼ਾ ਲਈ ਛੱਡ ਕੇ ਸਿਰਫ ਭਗਤੀ ਵਾਲੇ ਪਾਸੇ ਆ ਜਾਓ। ਉਹਨਾਂ ਨੇ ਸਾਨੂੰ ਬੈਲੈਂਸ ਕਰਨਾ ਸਿਖਾਇਆ ਕਿ ਕਰਮ ਕਿਵੇਂ ਕਰਨਾ ਤੇ ਧਰਮ ਕਿਵੇਂ ਦ੍ਰਿੜ ਕਰਨਾ। ਜਦੋਂ ਆ ਜੋ ਆਪਾਂ ਹੁਣ ਸੇਵਾ ਕੀਤੀ ਹੈ, ਇਹ ਆਪਾਂ ਤੁਰਦੇ ਫਿਰਦੇ ਵੀ ਕਰ ਸਕਦੇ ਹਾਂ ਤੇ ਨਾਲ ਨਾਲ ਆਪਣਾ ਕਰਮ ਵੀ ਕਰ ਸਕਦੇ ਹਾਂ। ਜਦੋਂ ਤੁਰਦੇ ਫਿਰਦੇ ਇਹੋ ਜਿਹਾ ਆਪਾਂ ਅਭਿਆਸ ਕਰਦੇ ਰਵਾਂਗੇ, ਉਸ ਤੋਂ ਬਾਅਦ ਜਦੋਂ ਸ਼ਾਮ ਨੂੰ ਇੱਕ ਚਿੱਤ ਹੋ ਕੇ ਬੈਠਾਂਗੇ, ਤਾਂ ਅਸੀਂ ਜਿਹੜਾ ਆ ਛੇਤੀ ਜਿਹੜਾ ਨਾਮ ਦੇ ਵਿੱਚ ਜਾਂ ਗੁਰਮੰਤਰ ਦੇ ਵਿੱਚ ਸਾਡੀ ਲਿਵ ਜੋੜ ਕੇ ਆਪਾਂ ਆਪਣੇ ਘਰ ਵਾਪਸੀ ਕਰ ਸਕਾਂਗੇ। ਇਸੇ ਤਰ੍ਹਾਂ ਹੀ ਗੁਰੂ ਸਾਹਿਬ ਸਮਝਾਉਂਦੇ ਆ, ਕਹਿਤ ਨਾਨਕ ਸੰਸਾਰ ਕੇ ਨਿਹਫਲ ਕਾਮਾ, ਗੁਰ ਪ੍ਰਸਾਦ ਕੋ ਪਾਵੇ ਅੰਮ੍ਰਿਤ ਨਾਮਾ। ਇਹ ਜਿਹੜੇ ਕੰਮ ਹਨ ਦੁਨਿਆਵੀ, ਇਹ ਜੇ ਆਪਾਂ ਆਪਣੇ ਤਿੰਨ ਪੀੜ੍ਹੀਆਂ ਪਿੱਛੋਂ ਦੇਖਿਆ ਜਾਵੇ, ਜੇ ਆਪਾਂ ਆਪਣੇ ਦਾਦਾ ਜੀ ਨੂੰ ਦੇਖਿਆ, ਉਹ ਵੀ ਉਸੇ ਤਰ੍ਹਾਂ ਹੀ ਦੁਨਿਆਵੀ ਕਿਰਤ ਕਰਦੇ ਸੀ, ਸਾਡੇ ਪਿਤਾ ਜੀ ਵੀ ਕਰਦੇ ਸੀ, ਹੁਣ ਆਪਾਂ ਵੀ ਕਰਨ ਲੱਗ ਗਏ ਹਾਂ, ਸਾਡੇ ਤੋਂ ਅੱਗੇ ਆਉਣ ਵਾਲੀਆਂ ਪੀੜ੍ਹੀਆਂ ਵੀ ਕਰਨਗੀਆਂ। ਕਰਮ ਕਦੀ ਵੀ ਨਹੀਂ ਖਤਮ ਹੋਇਆ। ਇੱਕ ਚੀਜ਼ ਜਿਹੜੀ ਆਪਾਂ ਕਦੀ ਨਹੀਂ ਦ੍ਰਿੜ ਕੀਤੀ ਇੱਕ ਚਿੱਤ ਹੋ ਕੇ, ਉਹ ਆ ਗੁਰਮੰਤਰ ਦਾ ਅਭਿਆਸ ਤੇ ਉਹ ਨਾਮ ਦੀ ਪਹਿਚਾਣ ਜਿਹੜਾ ਸਾਡੇ ਅੰਦਰ ਨਿਰੰਤਰ ਚੱਲ ਰਿਹਾ ਹੈ। ਨਾ ਉਹ ਸ਼ਬਦਾਂ ਦੇ ਵਿੱਚ ਆ, ਨਾ ਉਹਨੂੰ ਪੜ੍ਹ ਸਕਦੇ ਆ, ਨਾ ਲਿਖ ਸਕਦੇ ਆ। ਕਾਗਜ਼ ਕਲਮ ਨਾਲ ਲਿਖਣਹਾਰ ਮੰਨੇ ਗਾਵੇ ਕਰਨ ਵਿਚਾਰ, ਐਸਾ ਨਾਮ ਨਿਰੰਜਨ ਹੋਏ ਜੇ ਕੋ ਮਨ ਜਾਣੇ ਮਨ ਕੋਈ। ਉਹ ਉਦੋਂ ਹੀ ਪ੍ਰਗਟ ਹੋਏਗਾ ਜਦੋਂ ਸਾਨੂੰ ਸਿਫਤ ਸਲਾਹ ਕਰਨੀ ਆਵੇ।